ਅੱਜ ਆਪਾਂ ਆਏ ਆ ਗੋਪੀ ਭਲਾਈਆਣੇ ਵਾਲੇ ਕੋਲੇ ਤੇ ਗੋਪੀ ਬਾਈ ਖੇਤ ਕੰਮ ਕਰੀ ਜਾਂਦਾ। ਤਿੱਖੜ ਦੁਪਹਿਰਾ ਜਮਾਂ ਦੋ ਵਜੇ ਦਾ ਟਾਈਮ ਆ ਤੇ ਗੋਪੀ ਨਾਲ ਕਰਦੇ ਆ ਦਿਲ ਦੀਆਂ ਗੱਲਾਂ ਬਾਤਾਂ ਤੇ ਇਹ ਸਾਰੀ ਅੱਜ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ ਅੱਜ ਖੇਤ ਕਿਵੇਂ ਕੰਮ ਕਰੀ ਜਾਂਦਾ, ਕਿਉਂਕਿ ਐਡਾ ਤਕੜਾ ਸਟਾਰ ਆ ਬਾਈ ਹਨਾ, ਤੇ ਖੇਤ ਕੰਮ ਕਰਦਾ ਫਿਰਦਾ ਇਹ। ਆਪਾਂ ਬਾਈ ਤੋਂ ਪੁੱਛਦੇ ਆ। ਗੋਪੀ ਬਾਈ ਸਤਿ ਸ਼੍ਰੀ ਅਕਾਲ।
ਕਿਵੇਂ ਆ?
ਠੀਕ ਆ। ਅੱਜ ਕਿਵੇਂ ਦੁਪਹਿਰੇ ਚਿੰਬੜਿਆ ਪਿਆ?
ਇਹ ਯਾਰ ਆ ਪਾਲਕ ਜਾਣੀ, ਇਹ ਵੀ ਇਹਦੇ ਕਰੇ ਕਰੇ ਆ ਸਾਰੇ।
ਹੂੰ। ਅੱਛਾ ਬਾਈ ਦੇ।
ਹਾਂ, ਇਹ ਯਾਰ ਨਾ ਆਹ ਸਪਰੇਅ ਕਰਦੇ ਸੀਗੇ ਸਿਆਲ 'ਚ, ਜਦੋਂ ਸਾਰੀ ਛਿੜਕਤੀ ਉਦੋਂ ਕਹਿੰਦਾ ਐਲ ਗ੍ਰਿਪ ਤਾਂ ਪਾਉਣੀ ਭੁੱਲ ਗਏ।
ਹੂੰ। ਅੱਛਾ, ਐਲ ਗ੍ਰਿਪ ਪਾਈ ਨੇ।
ਹਾਂ, ਕਹਿੰਦਾ ਕਿ ਦੂਰੀ ਯਾਰ ਰਖੇ ਕਰਕੇ। ਮੈਂ ਕਿਹਾ ਦੂਰੀ ਯਾਰ ਹੁਣ ਛੱਡ ਪਰਾਂ, ਮੈਂ ਕਿਹਾ ਪਾਲਕ ਉਦੋਂ ਮੌਕੇ ਤੇ ਹੀ ਪੱਟ ਦਿਆਂਗੇ।
ਹੂੰ।
ਹੁਣ ਆਵੇ ਆ ਵਿੱਚ ਕਣਕ 'ਚ ਵੀ ਹੈਗੀ ਦੋਗੀ ਜੀ, ਇਹ ਪੱਟਾਂਗੇ।
ਆ ਤਾਂ ਵਾਹ ਵਾਹ ਹੋਈ ਪਈ ਆ ਨਾ ਇੱਧਰ।
ਹੂੰ, ਇਹ ਨਹੀਂ ਹਾਂ, ਇਹ ਇੰਨਾ ਥਾਂ ਹੀ ਆ ਬਈ, ਹੋਰ ਹੈ ਨਹੀਂ। ਇੱਕ ਮੈਂ ਹੋਰ ਆ ਨਾ ਸੀਰੀ ਤੈਨੂੰ ਮੈਂ ਲਾਇਆ, ਇਹ ਮੈਨੂੰ ਲਾਈ ਬੈਠਾ।
ਹੂੰ। ਅੱਛਾ, ਤੇ ਬਣਾਇਆ ਤੈਨੂੰ ਆ। ਠੀਕ ਆ।
ਇਹ ਕੰਜਰ ਦਾ ਆਪ ਤਾਂ ਐਂ ਤੁਰਿਆ ਫਿਰਦਾ ਹੁਣ। ਅਖੇ ਮੈਂ ਕਿਆਰਾ ਵੇਖਿਆ ਮੈਂ ਮੈਂ ਐਂ ਕਰਦਿਆਂ।
ਓਏ ਉਹ ਮੈਨੂੰ
ਹੂੰ।
ਮੈਨੂੰ ਆ ਪਾਲਕ ਲੱਗਦੀ ਆ ਯਾਰ ਭੈੜੀ
ਐ ਮੈਂ ਗਾਂ ਗੁਜ਼ਰਾਂ
ਅੱਛਾ।
ਹੈਂ। ਆ ਸਾਰਾ ਨਾ ਆਵੇ ਮੋਟਾ ਮੋਟਾ ਇਹਦਾ ਬੀ ਬਣ ਜੂ। ਨਹੀਂ ਹੈਂ,
ਹੂੰ।
ਆ ਵੜਤੀ ਆ।
ਇਹ ਤਾਂ ਕੁਛ ਨਹੀਂ ਹੁੰਦਾ, ਇਹ ਤਾਂ ਬਹੁਤ ਆ।
ਬਾਈ ਨਾਲ ਬ- ਗੋਪੀ ਜੇ ਆਪਾਂ ਦੇਖੀਏ ਬਾਈ ਕਿੰਨੇ ਟਾਈਮ ਤੋਂ ਪਿਆਰ ਆ ਫਿਰ?
ਅਸੀਂ ਨਿੱਕੇ ਹੁੰਦੇ ਇਕੱਠੇ ਹੀ ਰਹੇ ਆ, ਲੜ ਵੀ ਪੈਂਦੇ ਆ, ਫਿਰ ਇਕੱਠੇ ਹੋ ਜਾਂਦੇ ਆ।
ਸਾਡਾ ਤਾਂ ਬਈ ਬਚਪਨ ਤੋਂ
ਇੱਕ ਦੋ ਦਿਨ ਹੀ ਸਾਰਦੇ ਆ ਇੱਕ ਦੂਜੇ ਬਿਨਾਂ, ਫੇਰ ਆ ਜਾਈਦਾ।
ਅੱਛਾ,
ਹੂੰ।
ਸਾਡੇ
ਜਮਾ ਮੰਨ ਲਓ ਵੀ ਘਰ ਵਾਲਾ ਮਾਹੌਲ ਹੀ ਆ ਨਾ।
ਪਹਿਲਾਂ ਸਾਡੇ ਲਗੇ ਰੱਖੇ ਹੁੰਦੇ ਸੀ ਇਕੱਠਿਆਂ ਦੇ।
ਸਾਡੇ ਬਈ ਇਹਦਾ ਜਿਹੜਾ ਛੋਟਾ ਮੁੰਡਾ ਨੀ, ਉਹਦਾ ਮੈਂ ਚੇਲਾ ਕਬੂਤਰਾਂ 'ਚ।
ਹੂੰ। ਅੱਛਾ।
ਹਾਂ, ਉਹ ਇਹ ਉੱਡਣ ਵਾਲਿਆਂ ਦਾ ਕੰਮ ਉਹਨੇ ਇਹਨੂੰ ਸਿਖਾਇਆ।
ਅੱਛਾ।
ਪਹਿਲਾਂ ਸਾਡੇ ਰੱਖੇ ਹੁੰਦੇ ਸੀ ਲਗੇ ਦੋਵਾਂ ਦੇ, ਅਸੀਂ ਅਮਲੂ ਤੋਂ ਲਿਆਂਦੇ ਸੀ ਪਹਿਲਾਂ ਨਿੱਕੇ ਹੁੰਦੇ ਨੇ।
ਹੂੰ। ਹੂੰ।
ਮੁੜ ਕੇ ਹੌਲੀ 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 ਫਿਰ ਮੈਂ ਤਾਂ ਲਗੇ ਵੀ ਛੱਡ ਗਿਆ
ਹੂੰ।
ਤੇ ਇਹਦੇ ਕੋਲੇ ਮੁੜ ਕੇ ਉੱਡਣ ਵਾਲੇ ਹੁੰਦੇ ਸੀ।
ਹੂੰ।
ਇਹ ਜਦੋਂ ਬਾਜੀ ਛੱਡਦਾ ਸੀਗਾ, ਇਹ ਜੇ ਬਾਜੀ ਛੱਡ ਕੇ ਰੋਟੀ ਖਾਣ ਹੀ ਜਾਂਦਾ ਹੁੰਦਾ ਸੀਗਾ, ਇਹਨੂੰ ਆਵਾਜ਼ ਆ ਜਾਂਦੀ ਸੀਗੀ, ਆ ਜਾ ਬਾਈ ਓਏ ਬਹਿ ਗਿਆ ਤੇਰਾ।
ਹੂੰ। ਹੂੰ।
ਫਿਰ ਉਹ ਸਾਡੇ ਬੰਦੇ ਨੇ ਵੀ ਉਹ ਉਹਨੇ ਗੁਰ ਲਿਆ ਸੀਗਾ ਆ ਤੇਰਾ ਮਧੀਰ ਵਾਲਾ ਬੋਰਡ ਨਹੀਂ,
ਬੋਰਡ ਤੋਂ ਮਦੀਰ
ਹੂੰ।
ਉਹਦਾ ਹੱਥ ਆ ਦੂਸਰ ਦਾ, ਕਹਿਰ ਦਾ ਉਹਦੇ ਕੋਲੇ ਤਾਰੇ ਦਾ ਹੱਥ ਆ ਦੇਉਣ ਵਾਲੇ ਦਾ।
ਅੱਛਾ। ਅੱਛਾ, ਦੂਸਰ ਦੀ ਖੇਡ ਵੀ ਹੈਗੀ ਆ ਬਾਈ ਵੱਡੇ ਕੋਲੇ।
ਦੂਸਰ ਦੀ ਫੁੱਲ ਯਾਰ, ਦੂਸਰ ਚ ਨਹੀਂ, ਕਹਿਰ ਚ ਕੁਛ ਉਨੀ ਇੱਕੀ ਹੋ ਜੇ ਤਾਂ ਹੋ ਜੇ, ਦੂਸਰ ਚ ਨਹੀਂ ਹੁੰਦਾ ਉਦੋਂ।
ਕਬ-
ਕਹਿਰ ਵਾਲਾ ਵੀ ਤੂਫਾਨ ਹੀ ਆ ਹੁਣ ਤਾਂ ਬਈ ਸਾਡਾ।
ਹਾਂ, ਹੁਣ ਤਾਰੇ ਦਾ ਦੇਉਣ ਵਾਲੇ ਦਾ ਹੱਥ ਤੇ
ਅੱਛਾ। ਹੂੰ।
ਹੁਣ ਗਰਮੀ 'ਚ ਭੱਜਦਾ ਭਲਾ ਜਾਵੇ ਸਾਡਾ, ਪਾਣੀ ਪੂਣੀ 'ਚ ਨਹੀਂ ਆਉਂਦਾ।
ਉਹ ਹੁਣ ਜਾਨਵਰ ਜਿਹੜੇ ਪਿੰਡ ਡਾਉਣੇ ਆ, ਇਹਦੇ ਘਰੇ ਹੀ ਡਾਉਣੇ ਆ ਅਸੀਂ।
ਅੱਛਾ, ਬਾਈ ਦੇ ਘਰੇ।
ਹਾਂ, ਉੱਥੇ ਰੱਖਿਆ ਡੂਢ ਪੌਣੇ ਦੋ ਸੌ ਕਬੂਤਰ।
ਗਾਂ ਫਿਰ ਭਰਤੀਆਂ ਐਂਟਰੀਆਂ ਸਾਰੀਆਂ।
ਵਾਧੂ ਸਾਰੀਆਂ ਹੀ ਭਰੀਆਂ ਬਈ, ਸੱਤਰ ਹਜ਼ਾਰ ਰੁਪਇਆ ਭਰੀ ਬੈਠੇ।
ਇਹਨੂੰ ਪਤਾ ਕਿੰਨੀਆਂ ਭਰੀਆਂ ਓਏ, ਮੈਨੂੰ ਲੱਗਦਾ ਪੈਂਤੀ ਗਣਾ ਪੈਂਤੀ ਗਣਾਈ ਜਾਂਦੇ ਸੀ ਇੱਕ ਦਿਨ ਯਾਰ।
ਅੱਛਾ, ਤੇ
ਹੂੰ
ਅੱਜ ਬਦਾਮ ਲੈਣ ਗਏ
ਤਿਆਰੀ ਫੁੱਲ ਆ ਪੂਰੀ ਹੁਣ?
ਫੁੱਲ।
ਆ,
ਅੱਜ ਗਿਆ ਬਾਈ ਬਦਾਮ ਲੈਣ ਗੱਟਾ,
ਪਹਿਲਾਂ ਗੱਟਾ ਲਿਆਏ ਸੀਗੇ, ਉਹ ਮੈਨੂੰ ਲੱਗਦਾ ਨੇੜ ਕਰੀ ਬੈਠੇ ਆ, ਹੁਣ
ਹੂੰ।
ਉਹਦੇ ਚੋਂ ਰਹਿ ਗਏ ਆ ਸਾਡੇ ਕੋਲੇ ਅੱਠ ਨੌ ਕਿਲੋ ਆ।
ਫੇਰ
ਅੱਜ ਗਏ ਬਾਈ ਡੱਬ ਵਾਲੀ, ਉੱਥੋਂ ਲੈਣਗੇ।
ਹੂੰ।
ਅੱਜ ਫੇਰ ਲੈਣ ਗਏ ਆ ਉੱਥੋਂ।
ਕਈ ਵਾਰੀ ਹੁੰਦਾ ਬਾਈ, ਆਪਾਂ ਜਿਵੇਂ ਤੁਹਾਡੀਆਂ ਵੀਡੀਓ ਦੇਖਦੇ ਰਹਿੰਦੇ ਆ, ਬਾਈ ਨਾਲ ਪਿਆਰ ਤਾਂ ਹੈਗਾ, ਕਦੇ ਕਦੇ ਗੁੱਸਾ ਵੀ ਆ ਜਾਂਦਾ, ਫਿਰ ਉਹ ਕਿੰਨੇ ਕੁ ਦਿਨਾਂ ਚ ਗੁੱਸਾ ਠੀਕ ਹੋ ਜਾਂਦਾ?
ਨਹੀਂ ਨਹੀਂ, ਉਹ ਘੰਟਿਆਂ ਦਾ ਹੀ ਆ ਬਈ,
ਨਹੀਂ, ਆਏ ਤਾਂ ਥੋੜੇ ਚਿਰ ਦਾ ਹੀ ਆ, ਅੱਧੇ ਕੁ ਘੰਟੇ ਦਾ। ਆਏ ਤਾਂ ਕਈ ਵਾਰੀ ਲੜੀ ਜਾਂਦੇ ਵਿੱਚ ਦੀ ਆਖ ਦਿੰਦੇ ਚਲ ਪੈਂਦਾ ਰਾਹ ਕੰਮ ਰਹਿ ਗਿਆ।
ਘੰਟਿਆਂ ਦਾ ਹੀ ਉਹਦਾ ਘਰੇ ਹੁਣ।
ਅੱਛਾ।